ਬਠਿੰਡਾ ਦਾ ਬਹੁਤ ਚਰਚਿਤ ਮੇਲਾ ਕਤਲ ਕਾਂਢ, ਮੇਨ ਮੁਦਈ ਮੁੱਕਰੇ, ਆਰੋਪੀ ਹੋਏ ਬਰੀ। ਮਾਮਲਾ ਪਿਛਲੇ ਸਮੇਂ ਦਾ, ਜਿੱਥੇ ਬਠਿੰਡਾ ਦੇ ਮਾਲ ਰੋਡ ਤੇ ਇੱਕ ਹਰਮਨ ਕੁਲਚੇ ਵਾਲਾ, ਜਿਸ ਨੂੰ ਮੇਲਾ ਨਾਂ ਦੇ ਨਾਲ ਕਾਫੀ ਮਸ਼ਹੂਰ ਸੀ, ਇਹ ਮੇਲਾ ਕਤਲਕਾਂਡ ਦੇ ਨਾਲ ਵੀ ਇਹ ਕਾਫੀ ਮਸ਼ਹੂਰ ਰਿਹਾ ਸੀ ਤੇ ਉਸ ਵਿਅਕਤੀ ਦਾ ਗੋਲੀਆਂ ਮਾਰ ਕੇ ਆਪਣੀ ਦੁਕਾਨ ਦੇ ਬਾਹਰ ਬੈਠੇ ਦਾ ਕਤਲ ਕਰ ਦਿੱਤਾ ਗਿਆ ਸੀ, ਜਿਸ ਨੂੰ ਲੈ ਕੇ ਇਹ ਕਾਫੀ ਚਰਚਾ ਦੇ ਵਿੱਚ ਆਇਆ, ਕਾਫੀ ਸਾਰੇ ਇਸ ਦੇ ਵਿੱਚ ਪੋਲਿਟਿਕਸ ਆਏ, ਲੇਕਿਨ ਹੁਣ ਇਹ ਮਾਮਲਾ ਹੋਰ ਪਾਸੇ ਚਲਾ ਗਿਆ। ਇਸ ਸੰਬੰਧੀ ਐਡਵੋਕੇਟ ਹਰਪਾਲ ਖਾਰਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਦੇ ਵਿੱਚ ਜਿਹੜੇ ਮੇਨ ਮੁਦਈ ਸੀ, ਉਹ ਕੋਰਟ ਦੇ ਵਿੱਚ ਆ ਕੇ ਮੁੱਕਰ ਗਏ ਹਨ, ਜਿਸ ਨੂੰ ਲੈ ਕੇ ਇਸ ਦੇ ਵਿੱਚ ਜਿਹੜੇ ਵੀ ਆਰੋਪੀ ਬੰਦੇ ਸਨ, ਭਾਵੇਂ ਉਹ ਅਰਸ਼ ਡੱਲਾ ਦਾ ਫਾਦਰ ਹੋਵੇ ਜਾਂ ਅਰਸ਼ ਡੱਲਾ ਹੋਵੇ, ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਸੀ ਤੇ ਹੋਰ ਵੀ ਇਹਨਾਂ ਦੇ ਨਾਲ ਕੁਝ ਵਿਅਕਤੀ ਸਨ, ਉਹਨਾਂ ਨੂੰ ਮਾਨਯੋਗ ਅਦਾਲਤ ਵੱਲੋਂ ਬਰੀ ਕਰ ਦਿੱਤਾ ਗਿਆ। ਆਓ ਉਸ ਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਸੀਨੀਅਰ ਐਡਵੋਕੇਟ ਹਰਪਾਲ ਸਿੰਘ ਖਾਰਾ ਇਸ ਮਾਮਲੇ ਨੂੰ ਲੈ ਕੇ।
ਜੀ ਸਰ, ਕੀ ਨਾਮ ਹੈ ਤੁਹਾਡਾ? ਕੀ ਕਹਿਣਾ?
ਹਰਪਾਲ ਸਿੰਘ ਖਾਰਾ, ਐਡਵੋਕੇਟ, ਡਿਸਟ੍ਰਿਕਟ ਕੋਰਟ ਬਠਿੰਡਾ। ਤਾਂ ਇੱਥੇ ਇੱਕ 28/10/23 ਨੂੰ ਮਰਡਰ ਹੋਇਆ ਸੀ, ਜੋ ਹਰਮਨ ਉਰਫ ਮੇਲੇ ਨਾਂ ਦਾ ਬਹੁਤ ਮਸ਼ਹੂਰ ਕਤਲ ਇੱਕ ਹੋਇਆ ਸੀ, ਜੋ ਮਾਲ ਰੋਡ ਦੇ ਉੱਪਰ ਹੋਇਆ ਸੀ। ਤਾਂ ਉਸ ਦੇ ਵਿੱਚ ਕਾਫੀ ਜਿਹੜੇ ਪੋਲੀਟੀਸ਼ੀਅਨ ਸੀ, ਨਵਜੋਤ ਸਿੰਘ ਸਿੱਧੂ ਤੋਂ ਲੈ ਕੇ ਕਾਂਗਰਸ ਦੇ ਹੋਰ ਬੁਲਾਰੇ ਜਿਹੜੇ ਸੀ, ਇੱਥੇ ਕਾਫੀ ਸੀ, 400-500 ਬੰਦੇ ਨੇ ਇੱਥੇ ਪ੍ਰੋਟੈਸਟ ਕੀਤਾ। ਤਾਂ ਉਸ ਤੋਂ ਅੱਗੇ ਮੈਟਰ ਚੱਲਿਆ। ਜਦੋਂ ਮੈਟਰ ਚੱਲਿਆ ਤਾਂ ਟੋਟਲ 8 ਬੰਦੇ ਸੀ, ਜਿਨ੍ਹਾਂ ਦੇ ਵਿੱਚੋਂ ਪਰਮਜੀਤ ਸਿੰਘ, ਕਮਲਜੀਤ, ਲਵਲੀ ਸਿੰਘ ਤੇ ਚਰਨਜੀਤ ਸਿੰਘ। ਚਰਨਜੀਤ ਸਿੰਘ ਜਿਹੜਾ ਹੈ, ਅਰਸ਼ ਡਾਲੇ ਦਾ ਫਾਦਰ ਹੈ। ਤੇ ਜਿਨ੍ਹਾਂ ਦੇ ਚਲਾਨ ਪੇਸ਼ ਨਹੀਂ ਹੋਏ ਸੀ, ਉਹ ਅਰਸ਼ਦੀਪ ਡਾਲਾ, ਮਨਪ੍ਰੀਤ ਤੇ ਸਾਧੂ ਸਿੰਘ। ਇਹ ਜੋ ਅਦਾਲਤ 'ਚ ਕੇਸ ਚੱਲਿਆ, ਇਸ ਕੇਸ ਦੇ ਵਿੱਚ ਆ ਕੇ ਜਿਹੜੇ ਮੇਨ ਮੁਦਈ ਸੀ, ਉਹ ਆ ਕੇ ਕੋਰਟ ਦੇ ਵਿੱਚ ਹੋਸਟਾਈਲ ਹੋ ਗਏ ਸੀ, ਗਵਾਹੀ ਆਪਦੀ ਮੁੱਕਰ ਗਏ ਸੀ। ਤਾਂ ਉਸ ਤੋਂ ਅੱਗੇ ਜਿਹੜੇ ਵੈਪਨ ਤੇ ਖਾਲੀ ਕਾਰਤੂਸ ਬਰਾਮਦ ਹੋਏ ਸੀ, ਉਸ ਦੇ ਵਿੱਚ ਕਾਫੀ ਮੇਜਰ ਕੰਟਰਾਡਿਕਸ਼ਨ ਆ ਚੁੱਕੀ ਸੀ। ਕਾਰਤੂਸ ਜਿਹੜੇ ਬਰਾਮਦ ਹੁੰਦੇ ਨੇ, ਇੱਕ ਦਿਨ ਬਾਅਦ 'ਚ ਦਿਖਾਏ ਨੇ ਇਹਨਾਂ ਨੇ। 400-500 ਬੰਦਾ ਸੀ, ਮਰਡਰ ਤੋਂ ਬਾਅਦ 400 ਬੰਦਾ ਇਕੱਠਾ ਹੋ ਜਾਂਦਾ, ਉਹਨਾਂ ਦੀ ਕ੍ਰਾਸ 'ਚ ਆਇਆ ਸੀ। ਤਾਂ ਉਸ ਤੋਂ ਬਾਅਦ ਜਿਹੜੇ ਖਾਲੀ ਕਾਰਤੂਸ ਬਰਾਮਦ ਹੁੰਦੇ ਨੇ। ਤੇ ਜਿਹੜਾ ਮੈਨੂੰ ਲੱਗਦਾ ਜੱਜਮੈਂਟ ਮਿਲੀ ਨਹੀਂ ਅਦਾਲਤ ਨੂੰ, ਮੈਨੂੰ ਲੱਗਦਾ ਉਸੇ ਤੇ ਡਾਊਟ ਕ੍ਰੀਏਟ ਹੋਇਆ, ਇਹ ਡੈਂਟ ਪਿਆ ਕੇਸ ਦੇ ਅੰਦਰ। ਤਾਂ ਜਿਹੜੇ ਵੈਪਨ ਬਰਾਮਦੀ ਵਿੱਚ ਜਿਹੜੀ ਦਿਖਾਈ ਇਹਨਾਂ ਦੇ ਘਰ ਦੇ ਵਿੱਚੋਂ ਵੈਪਨ ਬਰਾਮਦ ਦਿਖਾਏ ਨੇ ਮੁਲਜ਼ਮਾਂ ਦੇ, ਉਹ ਵੀ ਡਾਊਟ ਕ੍ਰੀਏਟ ਕਰਦਾ ਸੀ ਕਿ ਘਰ ਬੰਦ ਪਿਆ ਸੀ, ਚਾਬੀ ਕਿੱਥੋਂ ਲਈ, ਚਾਬੀ ਇੱਟ ਥੱਲਿਓਂ ਕੱਢ ਲਈ, ਪੁਲਿਸ ਨੂੰ ਕਿਵੇਂ ਪਤਾ ਲੱਗਿਆ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ ਗਵਾਹ ਮੁੱਕਰਨ ਤੋਂ ਬਾਅਦ ਤਾਂ ਜਿਹੜਾ ਮਾਣਯੋਗ ਅਦਾਲਤ ਨੇ ਸਬੂਤਾਂ ਦੀ ਘਾਟ ਕਰਕੇ ਇਹ ਬਰੀ।
ਕੀ ਕਹਿਣਾ ਚਾਹੁੰਦੇ ਜਿਹੜੇ ਸੀ ਵੀ ਆਪਾਂ ਜਿਹੜੇ ਮੇਨ ਬੰਦੇ ਸੀ, ਜਿਹੜੇ ਗਵਾਹ ਸੀ, ਉਹ ਮੁੱਕਰ ਗਏ ਨੇ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ?
ਦੇਖੋ, ਮੈਂ ਅੱਗੇ ਵੀ ਇੱਕ ਵਾਰੀ ਇਸ ਗੱਲ ਤੇ ਕਹੀ ਸੀ ਕਿ ਜਿਹੜਾ ਪੋਲੀਟੀਸ਼ੀਅਨ ਕਰਦੇ ਨੇ ਕੰਮ, ਇਹ ਬੜਾ ਉਲਝਾ ਦਿੰਦੇ ਨੇ ਕੰਮ। ਉਸ ਵਕਤ ਜਿਹੜਾ ਮਰਡਰ ਬਣਾ ਦਿੱਤਾ, ਹੋਰ ਹਿਸਾਬ ਦਾ ਬਣਾ ਦਿੱਤਾ ਗਿਆ। ਇਹ ਰੂਟੀਨ 'ਚ ਹੀ ਹੋ ਰਿਹਾ ਅਦਾਲਤਾਂ ਦੇ ਅੰਦਰ। ਜਦੋਂ ਪਹਿਲੇ ਦਿਨ ਕਤਲ ਹੁੰਦਾ, ਪਹਿਲੇ ਦਿਨ ਇੱਕ ਸ਼ੋਰ ਸ਼ਰਾਬਾ ਹੋਰ ਹਿਸਾਬ ਦਾ ਹੁੰਦਾ ਹੈ। 6 ਮਹੀਨੇ, ਸਾਲ ਦੇ ਬਾਅਦ ਤੇ ਤਕਰੀਬਨ ਮੈਂ ਦੇਖਿਆ ਹੈ, ਮੇਜਰ ਕੇਸਾਂ ਦੇ ਵਿੱਚ ਗਵਾਹ ਹੌਸਟਾਈਲ ਹੋ ਜਾਂਦੇ ਨੇ। ਰੀਜ਼ਨ ਪਤਾ ਨਹੀਂ ਕੀ ਹੁੰਦਾ ਹੈ।
ਅਸਲ ਗੱਲ ਕੀ ਹੈ ਜੀ?
ਅਰਸ਼ ਡਾਲੇ ਦਾ ਨਾਂ ਸੀ, ਪਰ ਉਹ ਤਾਂ ਮੁੱਕਰ ਹੀ ਗਏ। ਅਰਸ਼ ਡਾਲੇ ਤੀਕਰ ਤਾਂ ਲਿੰਕ ਬਣਦਾ ਹੀ ਨਹੀਂ ਨਾ ਜੀ। ਜਦੋਂ ਕਹਿ ਰਹੇ ਨੇ ਕਿ ਇਹ ਬੰਦੇ ਕਾਤਲ ਹੀ ਹੈ ਨਹੀਂ, ਸਾਨੂੰ ਇਸ ਕੇਸ ਦੇ ਬਾਰੇ, ਫੈਕਟਸ ਬਾਰੇ ਨੌਲੇਜ ਹੀ ਹੈ ਨਹੀਂ, ਤਾਂ ਤਕਰੀਬਨ ਉਹ ਸਾਰੀ ਗਵਾਹੀ ਆਪਦੀ ਮੁੱਕਰ ਚੁੱਕੇ।
ਉਹਦੇ ਫਾਦਰ ਤੇ ਵੀ ਕੇਸ ਦੀ ਗੱਲ ਕਰਾਂ।
ਉਹਦਾ ਫਾਦਰ ਜਿਹੜਾ 120 ਬੀ ਦੇ ਵਿੱਚ ਸੀ, ਤਾਂ ਉਹ ਸਾਰੇ ਬਰੀ ਹੋ ਚੁੱਕੇ ਨੇ। ਵੀ ਜੇ ਉਹ ਵਿੱਚੋਂ ਜਿਹੜੇ ਮੇਨ ਜਿਹੜੇ ਬੰਦੇ ਜਿਨ੍ਹਾਂ ਤੇ ਐਲੀਗੇਸ਼ਨ ਕਤਲ ਕਰਨ ਦੇ ਸੀ, ਉਹ ਬੰਦਿਆਂ ਦਾ ਲਿੰਕ ਖਤਮ ਹੋ ਗਿਆ, ਤਾਂ ਅਰਸ਼ ਡਾਲੇ ਦਾ ਇਸ ਕੇਸ ਦੇ ਵਿੱਚ ਕੋਈ ਲਿੰਕ ਹੀ ਨਹੀਂ ਬਣਦਾ।
ਕੀ ਲੱਗਦਾ ਹੁਣ ਇਸ ਕੇਸ ਨੂੰ ਅੱਗੇ ਅੱਗੇ ਲੈ ਕੇ ਜਾਓਗੇ ਕੀ?
ਨਹੀਂ, ਬੰਦੇ ਬਰੀ ਹੋ ਗਏ, ਸਾਨੂੰ ਕੀ ਲੋੜ ਅੱਗੇ ਜਾਣ ਦੀ?